ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ Vashishta। ਦੋਸਤੋ, ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਆਪਾਂ ਅੱਜ ਇਸ ਮੈਡੀਸਨਲ ਪਲਾਂਟ ਦੀ ਗੱਲ ਕਰਾਂਗੇ। ਉਹਦਾ ਬੋਟੈਨੀਕਲ ਨਾਮ ਹੈਗਾ Cleome viscosa। ਜੇ ਇਹਨੂੰ ਆਪਾਂ ਹਿੰਦੀ ਦੇ ਵਿੱਚ ਦੇਖੀਏ ਜੀ, ਹਿੰਦੀ 'ਚ ਇਹਨੂੰ ਕੀ ਕਿਹਾ ਜਾਂਦਾ ਜਾਂ ਪੰਜਾਬੀ ਜਾਂ ਆਮ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ? ਆਮ ਭਾਸ਼ਾ ਦੇ ਵਿੱਚ ਇਹਨੂੰ ਕਿਹਾ ਜਾਂਦਾ ਹੁਲਹੁਲ, ਹੁਲਹੁਲ ਜਾਂ ਹੁਰਹੁਰ ਜਾਂ ਫਿਰ ਜੰਗਲੀ ਜੀਰਾ ਜਾਂ ਜੰਗਲੀ ਸਰਸੋਂ, ਇਹ ਇਹਦੇ ਨਾਮ ਨੇ। ਜੰਗਲੀ ਸਰਸੋਂ ਇਸ ਕਰਕੇ ਕਿਹਾ ਜਾਂਦਾ, ਆ ਦੇਖੋ, ਮੈਂ ਹੁਣ ਤੁਹਾਨੂੰ ਦਿਖਾਉਣ ਲੱਗਿਆ ਸੀਗਾ, ਇਹਦੇ ਫਲੀਆਂ ਨੇ, ਇਹਦੇ ਆਹੇ ਪੱਤੇ ਹੁੰਦੇ ਨੇ ਤੇ ਆ ਇਹਦੇ ਫਲੀ ਲੱਗਦੀ ਐ ਐਵੇਂ ਦੀ। ਆ ਦੇਖੋ, ਜੇ ਆਪਾਂ ਇਹਨੂੰ ਫਲੀ ਨੂੰ ਐਵੇਂ ਤੋੜਾਂਗੇ ਨਾ, ਇਹਦੇ ਚੋਂ ਐਵੇਂ ਦੀ ਐਵੇਂ ਦੇ ਦਾਣੇ ਨਿਕਲਦੇ ਆ ਸਰੋਂ ਵਰਗੇ। ਇਸ ਕਰਕੇ ਇਹਨੂੰ ਜੰਗਲੀ ਸਰੋਂ ਕਿਹਾ ਜਾਂਦਾ ਹੈ। ਇਹ ਵੈਸੇ ਇਹ ਪੌਦਾ ਐਡੀਬਲ ਹੈ, ਮੰਨ ਲਓ ਕਿ ਖਾਣ ਯੋਗ ਪੌਦਾ ਹੈ। ਇਹਦੇ ਚੋਂ ਜਿਹੜਾ ਟੇਸਟ ਹੈ ਉਹਦਾ, ਇਹ ਸਰੋਂ ਦੇ ਟੇਸਟ ਵਰਗਾ ਟੇਸਟ ਆਉਂਦਾ। ਟ੍ਰੈਡੀਸ਼ਨਲ ਮੈਡੀਸਨ ਦੇ ਅੰਦਰ ਇਹਦੀ ਬਹੁਤ ਵਧੀਆ ਵਰਤੋਂ ਹੁੰਦੀ ਹੈ, ਆਯੁਰਵੇਦ ਦੇ ਵਿੱਚ ਤੇ ਯੂਨਾਨੀ ਮੈਡੀਸਨ ਦੇ ਵਿੱਚ, homoeopathy, electropathy ਸ਼ਾਇਦ ਵਿੱਚ ਹੁੰਦੀ ਹੈ ਬਹੁਤ ਵਧੀਆ ਵਰਤੋਂ। ਐਕਸਟਰਨਲ ਅਗਰ ਆਪਾਂ ਇਹਨੂੰ ਜ਼ਖਮਾਂ ਦੇ ਉੱਤੇ ਇਹਦੇ ਪੱਤਿਆਂ ਦਾ ਰਸ ਜਾਂ ਅਲਸਰ ਦੇ ਉੱਤੇ ਜਾਂ ਫਿਰ ਜੋੜਾਂ ਦੇ ਦਰਦਾਂ, ਜਿੱਥੇ ਜੋੜਾਂ ਦਾ ਦਰਦ ਹੋਵੇ ਸਾਨੂੰ, ਰਿਊਮੇਟਿਜ਼ਮ ਦੇ ਲਈ ਇਹਦੇ ਪੱਤਿਆਂ ਦੇ ਰਸ ਨੂੰ ਵਰਤਿਆ ਜਾਵੇ ਤਾਂ ਉਹ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ। ਤੇ ਇੰਟਰਨਲ ਤੌਰ ਤੇ ਇਹਦੇ ਜਿਹੜਾ ਜੇ ਆਪਾਂ ਇਹਨੂੰ ਖਾਈਏ ਇਹਦੇ ਪੱਤਿਆਂ ਨੂੰ ਤਾਂ ਇਹਦੇ ਫਲ ਨੂੰ, ਤਾਂ ਇਹ ਕੀੜਿਆਂ ਨੂੰ ਮਾਰਨ ਦਾ ਕੰਮ ਕਰਦਾ, ਪੇਟ ਦੇ ਕੀੜੇ ਖਤਮ ਕਰ ਦਿੰਦਾ। ਐਂਟੀ ਹੈਲਮਿੰਥਿਕ ਹੈ, ਕਾਰਮੀਨੇਟਿਵ ਹੈ ਐਂਡ ਡਾਇਯੂਰੈਟਿਕ ਸਿਸਟਮ ਦੇ ਵਿੱਚ ਡਾਇਯੂਰੈਟਿਕ ਹੈ, ਡਾਇਯੂਰੈਟਿਕ ਪਿਸ਼ਾਬ ਨੂੰ ਖੋਲ ਕੇ ਲਿਆਉਣ ਦੇ ਵਿੱਚ ਇਹ ਕੰਮ ਆਉਂਦਾ। ਨੰਬਰ ਤਿੰਨ, ਇਹਦੇ ਜਿਹੜੇ ਪੱਤੇ ਨੇ ਇਹਨਾਂ ਦਾ ਅਗਰ ਰਸ ਕੱਢ ਕੇ ਕੰਨ ਦੇ ਵਿੱਚ ਪਾਇਆ ਜਾਵੇ, ਕੰਨ ਦਰਦ ਦੇ ਦਰਦ ਨੂੰ ਇਹ ਬੰਦ ਕਰ ਦਿੰਦਾ ਹੈ। ਕੰਨ ਦਰਦ ਦੀ ਬਹੁਤ ਵਧੀਆ ਦਵਾਈ ਹੈ ਇਹ, ਇਹਦੇ ਪੱਤਿਆਂ ਦਾ ਰਸ। ਦੂਜਾ, ਪੈਟਸ ਕੰਟਰੋਲ ਵੀ ਕਰਦਾ ਇਹ, ਪਸ਼ੂ ਪੰਛੀਆਂ ਦੇ ਉੱਤੇ ਜਾਂ ਕੀੜੇ ਮਕੌੜਿਆਂ ਨੂੰ ਕੰਟਰੋਲ ਕਰਨ ਦੇ ਲਈ ਵੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਹਦੇ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ ਪੱਤਿਆਂ ਦੇ ਰਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਬਾਇਓਡੀਜ਼ਲ ਦੇ ਤੌਰ ਤੇ ਵੀ ਇਹਨੂੰ ਵਰਤਿਆ ਜਾਂਦਾ ਹੈ। ਪੇਟ ਦੀਆਂ ਪ੍ਰੋਬਲਮਸ ਦੇ ਲਈ ਵੀ ਇਹਨੂੰ ਵਰਤਿਆ ਜਾਂਦਾ। ਆਮ ਤੌਰ ਤੇ ਇਹ ਖਾਣ ਵਾਲਾ ਪੌਦਾ ਹੈ, ਜਿਵੇਂ ਆਪਾਂ ਸਾਗ ਸਬਜ਼ੀ ਖਾਂਦੇ ਹਾਂ ਜਾਂ ਕਈ ਸਟੇਟਾਂ ਦੇ ਵਿੱਚ ਇਹਦੇ ਪੱਤਿਆਂ ਦੀ ਭੁਰਜੀ ਬਣਾ ਕੇ ਖਾਧੀ ਜਾਂਦੀ ਹੈ। ਮੈਡੀਸਨ ਤੌਰ ਤੇ ਵੀ ਇਹ ਇਹਦੇ ਕੰਮ ਆਉਂਦੇ। ਦੇਖ ਲਓ, ਪਹਿਚਾਣ ਕਰ ਲਓ, ਬਹੁਤ ਸ਼ਾਨਦਾਰ ਪੇਡਾ ਹੈ, ਜਿਵੇਂ ਸਰਸੋਂ ਦੀ ਤਰ੍ਹਾਂ ਹੁੰਦਾ ਹੈ। ਦੋਸਤੋ, ਇਹੋ ਜਿਹੇ ਪਲਾਂਟਸ ਦੀ ਹੋਰ ਜਾਣਕਾਰੀ ਲੈਣ ਦੇ ਲਈ ਤੁਸੀਂ ਮੇਰਾ ਫੇਸਬੁੱਕ ਚੈਨਲ, ਮੇਰਾ ਇੰਸਟਾਗ੍ਰਾਮ ਚੈਨਲ ਤੇ ਮੇਰਾ YouTube channel doctor Vashishta ਚੱਜ ਦਾ ਵਿਚਾਰ ਨੂੰ ਸਬਸਕ੍ਰਾਈਬ ਕਰੋ, ਫਾਰਵਰਡ ਕਰੋ।